ਸਾਡੇ ਸ਼ਹਿਰ ਵਿੱਚ ਕਚਰਾ ማስਕਰਕ ਕੇ ਕੂੜੇ ਦੀ ਲਿਫਟਿੰਗ ਟੀਮ ਵਾਲਾ ਪਾਣੀ ਗੰਦਾ ਆ ਰਿਹਾ ਲੋਕਾਂ ਦੇ ਸੀਵਰੇਜ ਦਾ ਬਹੁਤ ਮਾੜਾ ਹਾਲ ਹੈ ਸਟਰੀਟ ਲਾਈਟਾਂ ਤਕਰੀਬਨ ਜਿੰਨੇ ਸਮੇਂ ਤੋਂ ਬੰਦ ਪਈਆਂ ਔਰ ਹੋਰ ਵੀ ਬਹੁਤ ਸਾਰੀਆਂ ਪ੍ਰੋਬਲਮਸ ਹੈ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਸਾਰੇ ਕੌਂਸਲਰ ਅਸੀਂ ਆਪਣਾ ਕੌਂਸਲਰ ਸਮੇਤ ਕੀ ਕਰਨਾ ਚਾਹੁੰਦੇ ਹਾਂ ਕਿ ਬਹੁਤ ਮਾਰੇ ਦੋਸਤ ਜੀ ਜਿਹੜੀ ਬੇਸਿਕ ਨੀਡਸ ਹੈ ਉਹ ਇਸ ਪੱਲੇ ਅਸ਼ੰਤ ਨੂੰ ਸਾਹਮਣੇ ਪਾਉਂਦੇ ਹਾਂ ਬਸ ਇਹ ਮੇਰ ਤੋਂ ਤੁਹਾਡਾ ਨਹੀਂ ਬਿਲਕੁਲ ਸ਼ਕਤੀ ਤਵਾ ਸਾਰੇ ਆਪਣੇ ਪ੍ਰੈਸ ਵਾਲੇ ਭਰਾਵਾਂ ਦਾ ਜਿਨ੍ਹਾਂ ਨੇ ਇੱਕ ਛੋਟੇ ਦੇ ਸੱਦੇ ਦੇ ਸਾਰੇ ਇੱਥੇ ਇਕੱਠੇ ਹੋ ਨੇ ਮੈਂ ਤੁਹਾਡਾ ਵੀ ਸਾਰਿਆਂ ਦਾ ਔਰ ਆਪਣੇ ਸੂਚੇ ਸਾਰੇ ਕਾਉਂਸਲਰ ਸਰਬਾਨਾ ਅਰੇ ਵਾਡਾਂ ਦੇ ਕਾਉਂਸਲਰ ਨੇ ਰਿਟਰਨ ਆਪਣੇ ਲੈਟਰ ਹੈ ਤੇ ਕਮਿਸ਼ਨਰ ਸਾਹਿਬ ਨੂੰ ਲਿਖਤੀ ਦਿੱਤਾ ਹੈ ਕਿ ਜੋ-ਜੋ ਸਾਡੀ ਵਾਡਾਂ ਦੀ ਪ੍ਰੋਬਲਮ ਹੈ ਹਰ ਕਾਉਂਸਲਰ ਨੂੰ ਆਪਣੀ ਵਾੜ ਦੀ ਅਲੱਗ-ਅਲੱਗ ਪ੍ਰੋਬਲਮ ਹੈ ਉਹ ਕਮਿਸ਼ਨਰ ਸਾਹਿਬ ਨੂੰ ਦਿੱਤੀ ਹੈ ਕਮਿਸ਼ਨਰ ਸਾਹਿਬ ਨੇ ਸਾਨੂੰ ਇਸ਼ਾਰਾ ਜ਼ਾਇਆ ਕਿ ਹਫਤੇ ਦੇ ਅੰਦਰ ਅਸੀਂ ਜਿਹੜਾ ਡਿਵੈਲਪਮੈਂਟ ਦਾ ਕੰਮ ਉਹ ਜੋ ਵੀ ਮੁਸ਼ਕਲਾਂ ਪੂਰੀਆਂ ਕਰਾਂਗੇ ਜੇ ਨਹੀਂ ਕਰਨਗੇ ਕੋਸ਼ਿਸ਼ ਕਮਿਸ਼ਨਰ ਸਾਹਿਬ ਨੂੰ ਫਿਰ ਕਿਹਾ ਕਿ ਜੇ ਹਫਤੇ ਦਸ ਦਿਨ ਤੇ ਕੰਮ ਨਹੀਂ ਸ਼ੁਰੂ ਕੀਤਾ ਜਾਏਗਾ ਅਸੀਂ ਕਾਰਪੋਰੇਸ਼ਨ ਦੇ ਖਿਲਾਫ ਪ੍ਰੋਟੈਸਟ ਕਰਾਂਗੇ ਕਮਿਸ਼ਨਰ ਦੇ ਖਿਲਾਫ ਅੱਛਾ ਸਰ ਇਹ ਤਾਲਾ ਦੇਣ ਦਾ ਕੀ ਮਕਸਦ ਹੈ ਤਾਲਾ ਮੈਂ ਮੇਅਰ ਜਿਹੜਾ ਝਾਲੀ ਮੇਅਰ ਇੱਥੇ ਅੰਬਸਰ ਕਾਰਪੋਰੇਸ਼ਨ ਜੇ ਬਹਿ ਗਿਆ ਆ ਕੇ ਉਹਦੇ ਵਾਸਤੇ ਦਿੱਤਾ ਕਿਉਂਕਿ ਉਹਨੂੰ ਕੋਈ ਰਾਈਟ ਨਹੀਂ ਹੈ ਨਾ ਉਹ ਲੋਕਾਂ ਦੀ ਵੋਟਾਂ ਦੇ ਨਾਲ ਮੇਅਰ ਬਣਿਆ ਹੈ ਨਾ ਇਹ ਕਾਉਂਸਲਰਾਂ ਦੀ ਵੋਟਾਂ ਦੇ ਨਾਲ ਬਣਿਆ ਉਹ ਧੱਕੇ ਨਾਲ ਮੇਅਰ ਬਣਿਆ ਅੱਜ ਦੇ ਵੀਡੀਓ ਵਾਇਰਲ ਹੋ ਗਈ ਪਿਛਲੇ 4-5 ਦਿਨ ਤੋਂ ਚੈਨਲ ਚੱਲ ਰਿਹਾ ਉੱਥੋਂ ਤੇ ਉਹ ਕਲੀਅਰ ਹੋ ਗਿਆ ਅੰਮ੍ਰਿਤਸਰ ਇਸ ਗੁਰੂ ਦੀ ਨਗਰੀ ਨੂੰ ਔਰ ਅਸੀਂ ਉਨੀਦਰ ਆਪਣੀ ਆਵਾਜ਼ ਬੁਲੰਦ ਰੱਖਾਂਗੇ ਔਰ ਇਹਦੇ ਦਫ਼ਤਰ ਨੂੰ ਮੈਂ ਕਮਿਸ਼ਨਰ ਸਾਹਿਬ ਨੂੰ ਤਾਲਾ ਇਸ ਕਰਕੇ ਦਿੱਤਾ ਕਿਉਂਕਿ ਅਸੀਂ ਕਾਨੂੰਨ ਦੇ ਅੰਦਰ ਰਹਿ ਕੇ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਚਾਹੁੰਦੇ ਆ ਅਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ ਇਸ ਕਰਕੇ ਅਸੀਂ ਤਾਲਾ ਕਮਿਸ਼ਨਰ ਸਾਹਿਬ ਨੂੰ ਦਿੱਤਾ ਕਿ ਤੁਸੀਂ ਮੇਅਰ ਜਿਹੜਾ ਝਾਲੀ ਮੇਅਰ ਹੈ ਉਹਦੇ ਦਫ਼ਤਰ ਨੂੰ ਤਾਲਾ ਲਾਓ ਉਹਨੂੰ ਉਨੀ ਦੇ ਦਫ਼ਤਰ 'ਚ ਬੈੰਦੀ ਕੋਈ ਇਜਾਜ਼ਤ ਨਾ ਦਿੱਤੀ ਜਾਵੇ। ਜੀ ਸਦਨ ਦੀ ਮੀਟਿੰਗ ਦੀ ਦੂਰ ਦੀ ਗੱਲ ਹੈ ਲੇਕਿਨ ਹਲੇ ਤੱਕ ਨਾ ਸੀਨੀਅਰ ਡਿਪਟੀ ਮੇਅਰ ਨਾ ਹੀ ਡਿਪਟੀ ਮੇਅਰ ਜਿਹ ਡਿਪਟੀ ਮੇਅਰ ਬਣੇ ਨੇ ਉਹਨਾਂ ਨੂੰ ਪੁੱਛੋ ਇਸੇ ਕਰਕੇ ਜੇ ਉਹਨਾਂ ਦੇ ਦਫ਼ਤਰਾਂ ਨੂੰ ਤਾਲੇ ਵੱਜੇ ਨੇ ਤੇ ਇਹਦੇ ਦਫ਼ਤਰ ਨੂੰ ਵੀ ਤਾਲਾ ਵੱਜਣਾ ਚਾਹੀਦਾ ਉਹਨਾਂ ਨੂੰ ਪਤਾ ਸੀਨੀਅਰ ਡਿਪਟੀ ਮੇਅਰ ਨੂੰ ਪਤਾ ਹੈ ਕਿ ਉਹਨਾਂ ਦਾ ਇਲੈਕਸ਼ਨ ਹੋਇਆ ਨਾ ਵੋਟਾਂ ਪਈਆਂ ਇਹ ੱਥਕੇ ਨਾ ਬੈਠਾ ਇਨ ਨੂੰ ਵੀ ਤਾਲੇ ਇਸ ਕਰਕੇ ਅੱਜ ਅਸੀਂ ਕਮਿਸ਼ਨ ਸਾਹਿਬ ਨੂੰ ਪਰ ਡਵੈਲਪਮੈਂਟ ਦੇ ਜਿਹੜੇ ਕਰੋੜਾਂ ਦੇ ਨਾਲ ਟੈਂਡਰ ਵੀ ਜਾਰੀ ਕੀਤੇ ਆ ਦੇਖੋ ਉਹ ਡਵੈਲਪਮੈਂਟ ਦੇ ਜਿਹੜੇ ਕੰਮ ਲੱਗੇ ਨੇ ਉਹ ਸਮਾਰਟ ਸਿਟੀ ਦੇ ਲੱਗੇ ਨੇ ਉਹ ਕਾਰਪੋਰੇਸ਼ਨ ਚੋ ਨਹੀਂ ਲੱਗੇ ਉਹ ਸਮਾਰਟ ਸਿਟੀ ਦਾ ਦਾਇਰਾ ਹੈ ਔਰ ਉਹਦੇ ਪੈਸੇ ਜਿਹੜੇ ਆ ਉਹ ਸੈਂਟਰ ਗਵਰਨਮੈਂਟ ਤੋਂ ਆਉਂਦੇ ਪਰ ਜੇ ਟਾਈਮ ਬਾਉਂਡ ਦੇ ਦਰਮਿਆਨ ਨਹੀਂ ਹੁੰਦੇ ਕੰਮ ਤੇ ਕੀ ਉਸ ਤੋਂ ਅਲਕੀ ਅੱਗੇ ਰੰਗ ਬਿਲਕੁਲ ਅਸੀਂ ਧਰਨਾ ਲਾਵਾਂਗੇ ਅਸੀਂ ਪ੍ਰੋਟੈਸਟ ਕਰਾਂਗੇ ਆਪ ਸਾਡਾ ਰਾਈਟ ਹੈ ਲੋਕਾਂ ਦਾ ਰਾਈਟ ਹੈ ਲੋਕਾਂ ਨੂੰ ਨਾਲ ਲੈ ਕੇ ਸੜਕਾਂ ਦੇ ਉਤਰਾਂਗੇ ਤਾਂ ਜੋ ਇਹ ਸੁੱਤੇ ਹੋਏ ਕਾਰਪੋਰੇਸ਼ਨ ਦੇ ਤੰਨੇ ਉਹ ਟੈਕਸ ਨਾਲ ਕਾਰਪੋਰੇਸ਼ਨ ਚੱਲਦੀ ਹੈ ਸਾਡਾ ਆਪਣਾ ਕਾਰਪੋਰੇਸ਼ਨ ਦਾ ਬਜਟ ਹੈ ਉਹ ਲੋਕਾਂ ਦੇ ਪੈਸਿਆਂ ਦੇ ਦਿੱਤਾ ਹੋਇਆ ਜਿਹੜਾ ਹੈ ਉਹ ਬਜਟ ਮੰਦਾ ਹੈ ਜੇ ਉਹ ਲੋਕਾਂ ਦੇ ਕੰਮ ਨਹੀਂ ਕਰਦੇ ਫਿਰ ਅਸੀਂ ਲੋਕਾਂ ਨੂੰ ਟੈਕਸ ਕਾਦਾ ਲੈਣਾ ਜੀ ਆਮ ਆਦਮੀ ਪਾਰਟੀ ਆਪਣੇ ਮੇਅਰ ਦੀ ਗੱਲ ਕਰਦੀ ਹੈ ਤੁਸੀਂ ਆਪਣੀ ਕਾਂਗਰਸ ਦੀ ਗੱਲ ਕਰਦੇ ਕਿ ਸਦਨ ਜਲਾਣ ਦੀ ਗੱਲ ਕਰਦੀ ਹੈ ਕਮਿਸ਼ਨਰ ਸਾਹਮਣੇ ਕੀ ਆਸ਼ਰਵਾਦ ਦਿੱਤਾ ਤੁਹਾਨੂੰ ਕਮਿਸ਼ਨਰ ਸਾਹਮਣੇ ਉਹ ਅਸੀਂ ਅੱਜ ਡਿਵੈਲਪਮੈਂਟ ਦੇ ਕੰਮ ਵਾਸਤੇ ਉਹਨਾਂ ਨੂੰ ਰਿਟਰਨ ਦਿੱਤਾ ਹੈ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਔਰ ਮੈਨੂੰ ਮੀਰ ਕਮਿਸ਼ਨ ਸਾਹਿਬ ਕੋ ਕਿ ਜਲਦੀ ਉਹ ਸਾਡੇ ਸਾਰੇ ਕਾਉਂਸਲਰਾਂ ਦੇ ਦੀ ਪੂਰੇ ਕਰ ਦਿੱਤੇ ਪਿਛਲੇ ਦਿਨੀ ਤਾਰੀਵਾਲੀ ਕਿ ਮੇਰ ਲੋਕਦਰਬਾਰ ਨੇ ਕਿਹਾ ਕਿ ਮੈਂ ਜਿਹੜਾ ਕਾਨੂੰਨ ਦੇ ਮੁਤਾਬਕ ਮੇਅਰ ਬਣਿਆ ਵਾ ਮੇਰੇ ਕੋਲ ਕੋਈ ਵੀ ਕਾਉਂਸਲ ਨਾਵੇ ਮੈਂ ਕੰਮ ਕਰਨ ਨੂੰ ਤਿਆਰ ਆ ਓਪਨ ਚੈਲੰਜ ਹੈ ਜਾਲੀ ਮੇਅਰ ਨੂੰ ਜਿੱਥੇ ਮਰਜ਼ੀ ਇਹਨਾਂ ਦੇ ਮੰਤਰੀ ਨੂੰ ਇਹਨਾਂ ਦੇ ਐਮਐਲਏ ਨੂੰ ਔਰ ਇਹਨਾਂ ਦੇ ਕਾਉਂਸਲਰਾਂ ਨੂੰ ਜਿੱਥੇ ਮਰਜ਼ੀ ਓਪਨ ਕਿਤੇ ਆ ਜਾਣ ਇਹ ਆਪਣੀ ਸਟਰੈਂਥ ਦਿਖਾ ਦੇਣ ਅਸੀਂ ਆਪਣੀ ਸਟਰੈਂਥ ਦਿਖਾ ਦਿੰਨੇ ਆ ਜਿਹਦੇ ਵੱਲ ਵੱਧ ਕਾਉਂਸਲਰ ਹੋਣਗੇ ਜਿਹੜੇ ਕਾਉਂਸਲਰ ਜਿੰਨੂੰ ਚੋਣ ਲੈਣਗੇ ਅਸੀਂ ਉਹਨੂੰ ਆਪਣਾ ਮਹਿਮਾਨ ਆ ਕੇ ਸ਼ਹਿਰ ਦੇ ਲੋਕਾਂ ਨੇ ਸਵਾਗਤ ਕੀਤਾ ਬੋਰਡ ਲਾ ਕੇ ਲੋਕਾਂ ਨੇ ਮੇਅਰ ਜੀ ਨੂੰ ਵਧਾਈਆਂ ਲੱਖ ਲੱਖ ਜਿਉਂ ਆਪ ਹੀ ਆਪਣੀਆਂ ਫੋਟੋਆਂ ਆਪ ਹੀ ਬੋਰਡ ਲਾ ਆਪ ਹੀ ਫੋਟੋਆਂ ਲੈ ਇਕੱਠੀਆਂ ਕਰੀ ਜਾਓ ਆਪ ਹੀ ਬੁਲਾ ਕੇ ਲਵਾਈ ਜੋ ਇਹਦੇ ਯਾਰ ਲਵਾ ਲੋ ਕੋਈ ਫਰਕ ਨਹੀਂ ਪੈਂਦਾ ਲੋਕਾਂ ਦੇ ਦਿਲਾਂ 'ਚ ਬੋਰਡਾਂ ਦੇ ਨਾਲ ਵਧ ਲੋਕਾਂ ਦੇ ਦਿਲਾਂ 'ਚ ਲੋਕਾਂ ਨੂੰ ਪਤਾ ਹੈ ਕਿ ਇਹ ਲੋਕਾਂ ਨੇ ਮੈਂਡੇਟ ਜਿਹੜਾ ਕਾਂਗਰਸ ਪਾਰਟੀ ਦਿੱਤਾ ਕਾਂਗਰਸ ਪਾਰਟੀ ਦਾ ਸਾਹਿਬ ਕਹਿੰਦੇ ਕਿ ਰੋਲਾ ਪਾਉਣ ਦਾ ਕੁਝ ਨਹੀਂ ਹੋਣਾ ਕੋਰਟ 'ਚ ਕੇਸ ਚੱਲ ਰਿਹਾ ਬਿਲਕੁਲ ਅਸੀਂ ਮੰਨਦੇ ਆ ਅਸੀਂ ਰੋਲਾ ਨਹੀਂ ਅਸੀਂ ਆਪਣੀ ਵਾਜ ਤੇ ਚੁੱਕ ਸਕਦੇ ਆ ਨਾ ਜੀ ਧੱਕਾ ਹੋਏਗਾ ਘਰਾਂ 'ਚ ਤੇ ਬੈਠਾਂਗੇ ਨਹੀਂ ਆਨੂੰ ਲੜਨਾ ਵੀ ਆਉਂਦਾ ਅਸੀਂ ਕਦੀ ਗਲਤ ਨਹੀਂ ਕੀਤਾ ਹਮੇਸ਼ਾ ਇਮਾਨਦਾਰੀ ਨਾਲ ਸ਼ਰਾਫਤ ਨਾਲ ਸਿਆਸਤ ਕੀਤੀ ਹੈ ਔਰ ਅੱਗੇ ਵੀ ਕਰਾਂਗੇ ਪਰ ਜੇ ਕੋਈ ਤੱਕਾ ਕਰੇਗਾ ਕਿਸੇ ਨੂੰ ਡਰਾਂਗੇ ਨਹੀਂ ਸਾਰੇ ਤਗੜੇ ਹੋਗੇ ਉਹਨਾਂ ਦਾ ਜਵਾਬ ਦੇਵਾਂਗੇ ਤਾਰੀਵਾਲ ਲਾਇਆ ਵਾ ਜਿਹੜਾ ਉਹ ਲੋਕਾਂ ਦੀਆਂ ਮੁਸ਼ਕਿਲਾਂ ਸੁਣਦੇ ਨੇ ਉਹਨੂੰ ਕਿਸ ਤਰ੍ਹਾਂ ਮੈਨੂੰ ਤੇ ਤਾਰੀਵਾਲ ਜੀ ਦੀ ਜਿਹੜੀ ਉਹ ਗੱਲ ਕਰਦੇ ਹੋ ਸਮਝ ਹੀ ਨਹੀਂ ਲੱਗਦੀ ਉਹ ਬੋਲਦੇ ਕੀ ਆ ਪਰ ਮੈਨੂੰ ਜੋ ਸਮਝ ਆ ਰਹੀ ਜੇਗੀ ਤੇ ਉਹ ਮੈਂ ਉਹਨਾਂ ਦਾ ਜਵਾਬ ਦੇ ਦਾਂਗਾ ਤਾਲਾ ਦਾ ਮਕਸਦ ਕੀ ਤਾਲਾ ਨਾ ਤੁਹਾਡਾ ਰਾਈਟ ਨਹੀਂ ਕਿਉਂ ਤਾਲਾ ਗਿਫਟ ਕੀਤਾ ਗਿਆ ਦੇਖੋ ਜੀ ਉਹਦਾ ਕੋਈ ਜਿਹੜਾ ਜਾਲੀ ਮੇਰ ਉਹਦਾ ਰਾਈਟ ਨਹੀਂ ਮੰਨ ਕੁਰਸੀ ਦੇ ਬਹਿੰਦਾ ਕਿਉਂਕਿ ਇਹ ਬੜੀ ਇੱਕ ਇੱਕ ਫਸਟ ਸਿਟੀਜ਼ਨ ਆਫ ਸਿਟੀ ਦਾ ਜਿਹੜੀ ਏ ਚੇਅਰ ਹੈਗੀ ਹੈ ਔਰ ਉਹਦਾ ਕੋਈ ਰਾਈਟ ਨਹੀਂ ਮੰਨਦਾ ਕਿਉਂਕਿ ਨਾ ਤਾਂ ਉਹਨੂੰ ਲੋਕਾਂ ਨੇ ਉੱਥੇ ਬਿਠਾਇਆ ਹੈ ਨਾ ਹੀ ਕੌਂਸਲਰਾਂ ਨੇ ਉਹਨੂੰ ਬਠਾਇਆ ਹੈ ਕਾਂਗਰਸ ਕੈਰੀਰ ਜਾਲੀ ਮੇਰ ਹਲੇ ਤੱਕ ਤੇ ਕੋਰਟ ਨੇ ਕੋਈ ਫੈਸਲਾ ਨਹੀਂ ਮੈਂ ਕੱਲਾ ਕਾਂਗਰਸੀ ਨਹੀਂ ਕਹਿ ਰਹੀ ਜੀ ਸਾਰਾ ਸ਼ਹਿਰ ਕਹਿ ਰਿਹਾ ਹੈ ਹਮਾ ਜੀ ਤੁਸੀਂ ਅੱਜ ਜਿਹੜੀ ਆਪਣੀ ਵੀਡੀਓ ਪਾਉਗੇ ਉਹਦੇ ਥੱਲੇ ਲੋਕਾਂ ਦੇ ਕਮੈਂਟ ਪੜ੍ਹ ਲੈਣਾ ਕਿ ਕਿੰਨੇ ਕ ਕਮੈਂਟ ਇੱਕ ਕਮੈਂਟ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਇਹ ਜਾਲੀ ਮੇਰ ਦੇ ਹੱਕ 'ਚ ਨਹੀਂ ਬੋਲਦਾ ਲੋਕਾਂ ਨੂੰ ਪਤਾ ਕੀ ਅਸਲੀਅਤ ਹੈ ਸਾਰਾ ਲੋਕਾਂ ਨੂੰ ਪਲੇਆ ਦਿੱਤਾ ਉਹ ਕਮਿਸ਼ਨਰ ਸਾਹਿਬ ਨੇ ਕੀ ਕੀਤਾ ਕਮਿਸ਼ਨਰ ਸਾਹਿਬ ਨੇ ਆਪਣੇ ਕੋਲ ਰੱਖ ਲਿਆ ਜੀ ਉਹਨਾਂ ਨੇ ਡਿਫਰਗੇਟ ਕਰ ਲਿਆ ਉਹਨਾਂ ਨੇ ਜੁਆਇੰਟ ਕਮਿਸ਼ਨਰ ਸੁਰਿੰਦਰ ਜਿਹੜੇ ਸੁਰਿੰਦਰ ਜੀ ਜੁਆਇੰਟ ਕਮਿਸ਼ਨਰ ਐਡੀਸ਼ਨਲ ਕਮਿਸ਼ਨਰ ਸੌਰੀ ਉਹਨਾਂ ਨੂੰ ਦਿੱਤਾ ਮੈਨੂੰ ਮੀਰਤਾਲਾ ਲੋਨ ਦੇ ਦੋਨੋਂ ਅਫਸਰ ਜਾ ਕੇ ਲੋਨ ਕੇ ਜੀ ਉਹਨਾਂ ਚ ਦੇਖੋ ਅਫਸਰ ਨੇ ਲਾ ਸਕਦੇ ਨੂੰ ਉਹਨਾਂ ਕੋ ਅਥਾਰਟੀ ਦੇ ਨਹੀਂ ਮੈਂ ਕਹਿ ਸਕਦਾ ਪਰ ਉਹਨਾਂ ਨੂੰ ਜਿਸੀ ਦਿੱਤਾ ਪਰ ਤੁਹਾਡੇ ਲਈ ਤਾਂ ਪਹਿਲੇ ਦਿਨ ਤਾਲਾ ਲੱਗ ਗਿਆ ਸੀ ਨਾ ਅਜੀ ਦੇ ਤਾਲਾ ਲਾਇਆ ਨਹੀਂ ਲਾਇਆ ਤੇ ਕੋਈ ਨਹੀਂ ਮਾਂਜੂਗ ਹਾਈ ਕੋਰਟ ਵੱਲੋਂ ਵੀ ਇਸ ਇਹ ਜਾਲੀ ਮੇਰ ਦੇ ਤਾਲਾ ਲੱਗੇਗਾ ਲੱਗੇਗਾ ਚਲੋ